ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਖੁਸ਼ੀ ਚੋਪੜਾ। ਬੇਹੱਦ ਹੀ ਮੰਦਭਾਗੀ ਘਟਨਾ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ Cylinder ਫਟਣ ਦੇ ਕਾਰਨ ਘਰ ਦੀ ਛੱਤ ਤੱਕ ਉੜ ਗਈ ਹੈ। ਜੀ ਹਾਂ, ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਤਸਵੀਰਾਂ ਤੁਸੀਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਪੂਰੀ ਰਸੋਈ ਦੀ ਜੋ ਛੱਤ ਹੈ ਉਹ ਤਬਾਹ ਹੋ ਚੁੱਕੀ ਹੈ ਤੇ ਇਸ ਘਰ ਦੇ ਵਿੱਚ ਤਿੰਨ ਲੋਕ ਰਹਿੰਦੇ ਸਨ ਤੇ ਪਤਨੀ ਅਤੇ ਪੁੱਤਰ ਦੇ ਬਾਰੇ ਜੇਕਰ ਗੱਲ ਕਰੀਏ ਤਾਂ ਉਹਨਾਂ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ। ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਇਹ ਹਾਦਸਾ Sangrur ਦੇ ਵਿੱਚ ਵਾਪਰਿਆ, ਜਿੱਥੇ Cylinder ਬਲਾਸਟ ਹੋਣ ਕਰਕੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਪਿੰਡ ਉਪਲੀ ਵਿਖੇ ਜਦੋਂ ਮਹਿਲਾ ਆਪਣੇ ਪਤੀ ਅਤੇ ਪੁੱਤਰ ਦੇ ਲਈ ਚਾਹ ਬਣਾਉਣ ਦੇ ਲਈ ਰਸੋਈ ਦੇ ਵਿੱਚ ਗਈ ਤਾਂ ਉੱਥੇ ਹੀ ਗੈਸ ਦਾ ਢੱਕਣ ਜੋ ਕਿ ਖੁੱਲਿਆ ਹੋਇਆ ਸੀਗਾ, ਜਿਸ ਦੇ ਕਾਰਨ ਜੋ ਗੈਸ ਸੀਗੀ ਉਹ ਰਸੋਈ ਦੇ ਵਿੱਚ ਫੈਲ ਗਈ ਤੇ ਜੋ ਮਹਿਲਾ ਸੀਗੀ ਉਹ ਗੈਸ ਜਦੋਂ ਚਲਾਉਣ ਲੱਗੀ, ਲਾਈਟਰ ਚਲਾਇਆ ਤਾਂ ਪੂਰੀ ਰਸੋਈ ਦੇ ਵਿੱਚ ਧਮਾਕਾ ਹੋ ਗਿਆ। ਕੰਧਾਂ ਤੱਕ ਵਿਹੜੇ ਦੇ ਵਿੱਚ ਜਾ ਡਿੱਗਿਆ, ਪੂਰਾ ਘਰ ਤਬਾਹ ਹੋ ਗਿਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਤੇ ਮਹਿਲਾ ਤੇ ਉਸਦੇ ਪੁੱਤਰ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਅਤੇ ਜੋ ਉਸਦਾ ਪਤੀ ਸੀਗਾ ਉਸ ਨੂੰ ਉਸ ਦੀ ਜੋ ਕਿ ਮੌਤ ਹੋ ਗਈ ਹੈ। ਪਚਵੰਜਾ ਸਾਲਾ ਕਰਮਜੀਤ ਸਿੰਘ ਦੱਸਿਆ ਜਾ ਰਿਹਾ ਜਿਸ ਦੀ ਮੌਤ ਹੋ ਗਈ ਹੈ।
ਮੈਂ ਸਰਪੰਚ ਜੰਗੀਰ ਸਿੰਘ ਉਪਲੀ।
ਸਰਪੰਚ ਸਾਹਿਬ, ਜਿਹੜੇ ਤੁਹਾਡੇ ਪਿੰਡ 'ਚ ਘਟਨਾ ਘਟੀ ਹੈ, ਕਿਸ ਤਰ੍ਹਾਂ ਦੀ ਘਟਨਾ ਹੋਈ ਹੈ ਜੀ ਤੇ ਕਿੰਨੀ ਕੁ ਉਮਰ ਸੀ, ਕਿਸ ਤਰ੍ਹਾਂ ਪਰਿਵਾਰ?
ਇਹ ਬਹੁਤ ਹੀ ਮਾੜਾ ਕੰਮ ਹੋਇਆ ਜੀ। ਇਹਨਾਂ ਦੀ ਪਹਿਲਾਂ ਵੀ ਇੱਧਰ ਛੱਤ ਡਿੱਗ ਗਈ ਸੀਗੀ ਤਕਰੀਬਨ ਦੋ ਕੁ ਸਾਲ ਪਹਿਲਾਂ।
ਹੂੰ
ਬਾਕੀ ਇਹ ਗਰੀਬ ਪਰਿਵਾਰ ਆ, ਮਿਹਨਤ ਮਜ਼ਦੂਰੀ ਕਰਕੇ ਆਪਦਾ ਪੇਟ ਪਾਲਦਾ ਸੀਗਾ।
ਹੂੰ
ਇਹ ਪਹਿਲਾਂ ਵੀ ਐਂ ਲਾ ਲਓ ਇਹਨੂੰ, ਮੈਨੂੰ ਲੱਗਦਾ ਕਾਹਦੀ ਬਿਮਾਰੀ ਸੀ?
ਨਹੀਂ, ਐਕਸੀਡੈਂਟ ਹੀ ਹੋਇਆ ਸੀ ਇਹਨਾਂ ਦਾ।
ਨਹੀਂ, ਐਕਸੀਡੈਂਟ ਹੋ ਪਹਿਲਾਂ ਹੀ ਮਰ ਕੇ ਹੀ ਬਚੇ ਸੀ।
ਅਹ ਕੀ ਹੋਇਆ ਸੀ ਨਾ,
ਇਹ ਜਿਹੜਾ ਰਾਤ ਜਿਹੜਾ ਕਾਂਡ ਹੋਇਆ, ਇਹ ਬਹੁਤ ਜ਼ਿਆਦਾ ਦੁਖਦਾਈ ਘਟਨਾ ਗੀ।
ਹੂੰ
ਇਹ ਤਕਰੀਬਨ ਸਵੇਰੇ ਚਾਰ ਕੁ ਵਜੇ ਦੀ ਗੱਲ ਆ।
ਹੂੰ
ਇਹ Cylinder ਫਟਣ ਕਾਰਨ ਬਲਾਸਟ ਹੋਇਆ ਗਾ ਅਤੇ ਇਹਨਾਂ ਦੀ ਪਤਨੀ ਵੀ ਹੋਸਪਿਟਲ 'ਚ ਦਾਖਲ ਆ, ਇੱਕ ਬੇਟਾ ਵੀ ਦਾਖਲ ਆ, ਉਹ ਜੇਰੇ ਇਲਾਜ ਚੱਲ ਰਿਹਾ ਉਹਨਾਂ ਦਾ।
ਹੂੰ ਹੂੰ। ਕਿਸ ਤਰ੍ਹਾਂ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿ ਨਾਜ਼ੁਕ ਹੈ ਜਾਂ ਕਿਸ ਤਰ੍ਹਾਂ?
ਨਹੀਂ, ਠੀਕ ਆ ਹਾਲਤ, ਜ਼ਿਆਦਾ ਗੰਭੀਰ ਨਹੀਂ ਹੈਗਾ, ਸਿਰ 'ਚ ਸੱਟ ਆ।
ਇਹ ਸਾਡੇ ਪਿੰਡ ਦਾ ਇੱਕ ਬਹੁਤ ਮਿਹਨਤੀ ਪਰਿਵਾਰ ਸੀ। ਤਕਰੀਬਨ ਚਾਰ ਕੁ ਵਜੇ ਉਹਨਾਂ ਦੀ ਵਾਈਫ ਚਾਹ ਕਰਨ ਦੇ ਲਈ ਰਸੋਈ ਦੇ ਵਿੱਚ ਗਏ ਨੇ। ਇਹ ਸਾਰਾ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੀ ਪਿਆ ਸੀ ਅਤੇ ਉਹਨਾਂ ਜਦੋਂ ਚਾਹ ਕਰਨ ਦੇ ਲਈ ਅੰਦਰ ਰਸੋਈ ਦੇ ਵਿੱਚ ਗਏ ਨੇ, ਅੰਦਰ ਬਲਾਸਟ ਹੋਇਆ। ਬਲਾਸਟ ਦੇ ਨਾਲ ਜਿਵੇਂ ਕਿ ਤੁਸੀਂ ਕਵਰੇਜ ਕੀਤੀ ਹੀ ਆ, ਸਾਰੀ ਜਿਹੜੀ ਛੱਤ ਹੈ ਉਹ ਵੀ ਫਟ ਗਈ ਅਤੇ ਕੰਧ ਜਿਹੜੀ ਆ ਉਹ ਉੱਪਰ ਡਿੱਗ ਪਈ। ਜਿਹੜਾ ਉੱਥੇ ਕਰਮਜੀਤ ਸਿੰਘ ਪਿਆ ਸੀ, ਉਹ ਉਸਦੀ ਮੌਕੇ 'ਤੇ ਜਿਹੜੀ ਆ ਉਹ ਡੈਥ ਹੋ ਗਈ ਉਹਨਾਂ ਦੇ ਉੱਤੇ ਕੰਧ ਡਿੱਗਣ ਕਾਰਨ। ਉਹਨਾਂ ਦਾ ਬੇਟਾ ਅਤੇ ਉਹਨਾਂ ਦੀ ਪਤਨੀ ਉਹ ਹਸਪੀਟਲ ਵਿੱਚ ਐਡਮਿਟ ਨੇ ਅਤੇ ਇਹਨਾਂ ਦੇ ਦੋ ਬੇਟੀਆਂ ਨੇ।
ਬਹੁਤ ਹੀ ਇੱਕ ਗਰੀਬ ਪਰਿਵਾਰ ਆ, ਮਿਹਨਤੀ ਪਰਿਵਾਰ ਜਿਹੜਾ ਕਿ ਮਿਹਨਤ ਕਰਕੇ ਹੀ ਖਾਂਦਾ ਸੀ। ਜਿਹੜਾ ਕਰਮਜੀਤ ਸਿੰਘ ਆ, ਇਹਦੇ ਉੱਤੇ ਹੀ ਸਾਰਾ ਜਿਹੜਾ ਇਹ ਪਰਿਵਾਰ ਆ ਨਿਰਭਰ ਸੀ। ਸੋ ਇੱਕ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਘਟੀ ਆ, ਜਿਹਦਾ ਕਿ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਅਫਸੋਸ ਆ ਅਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨਾ ਹੋ ਸਕੇ ਇਹਨਾਂ ਦੀ ਜਿਹੜੀ ਆ ਉਹ ਮਦਦ ਕੀਤੀ ਜਾਵੇ।
ਕਿਸ ਤਰ੍ਹਾਂ ਕਿ ਫਿਰ ਪਿੰਡ ਵਾਸੀਆਂ ਨੇ ਆ ਕੇ ਜਿਹੜਾ ਮਲਬੇ ਦੇ ਥੱਲੋਂ ਉਹਨਾਂ ਨੂੰ ਕੱਢ
ਇਹ ਪਿੰਡ ਵਾਸੀਆਂ ਨੇ ਜਦੋਂ ਬਲਾਸਟ ਹੋਇਆ, ਆਲੇ ਦੁਆਲੇ ਜੋ ਗੁਆਂਢੀ ਨੇ ਉਹ ਭੱਜ ਕੇ ਆਏ ਨੇ, ਉਹਨਾਂ ਨੇ ਆ ਕੇ ਦੇਖਿਆ ਕਿ ਉਹ ਜਿਹੜੇ ਕਰਮਜੀਤ ਸਿੰਘ ਨੇ ਉਹਨਾਂ ਦੀ ਤਾਂ ਮੌਕੇ 'ਤੇ ਹੀ ਡੈਥ ਹੋ ਗਈ ਉੱਪਰ ਕੰਧ ਡਿੱਗਣ ਕਾਰਨ।
ਹੂੰ ਹੂੰ ਹੂੰ
ਉਹਨਾਂ ਨੇ ਆ ਕੇ ਜਿਹੜਾ ਇਹ ਸਾਰਾ ਮਲਬਾ ਉਹ ਚੱਕਿਆ।
ਹੂੰ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਤਕਰੀਬਨ ਪੰਜਾਹ ਤੋਂ ਪਚਵੰਜਾ ਸਾਲ ਦੇ ਵਿੱਚ ਉਮਰ ਸੀ।
ਇਹ ਕੀ Cylinder ਫਟਣ ਕਾਰਨ ਕਹਿ ਸਕਦੇ ਹਾਂ ਕਿ ਜਿਹੜੀ ਇਹ ਬਲਾਸਟ?
Cylinder ਦਾ ਹੀ ਬਲਾਸਟ ਕਹਿ ਸਕਦੇ ਹਾਂ ਆਪਾਂ, ਕਿਉਂਕਿ Cylinder ਦੇ ਉੱਪਰ ਹੀ ਜਿਹੜੀ ਆ ਉਹ ਚਾਹ ਧਰੀ ਗਈ ਹੈ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਆਮ ਦੇਖਦੇ ਹਾਂ ਕਿ ਤਕਰੀਬਨ ਚਾਰ ਕੁ ਵਜੇ ਹੀ ਸਾਰੇ ਜਿਹੜੇ ਕੰਮਕਾਜ ਨੇ ਉਹ ਸ਼ੁਰੂ ਹੁੰਦੇ ਨੇ, ਕਿਉਂਕਿ ਕੰਮਕਾਜੀ ਬੰਦੇ ਸੀ। ਇਹ ਇੱਕ ਬੱਸ ਦੇ ਉੱਪਰ ਜਿਹੜਾ ਸਕੂਲ ਵੈਨ ਆ ਉਸ ਦੇ ਉੱਪਰ ਕੰਮ ਕਰਦੇ ਸੀ, ਕਨੈਕਟਰੀ ਦਾ ਕੰਮ ਕਰਦੇ।
ਹਾਂਜੀ ਰਣਜੀਤ ਸਿੰਘ ਜੀ, ਜਿਹੜੀ ਤੁਹਾਡੇ ਪਿੰਡ ਘਟਨਾ ਘਟੀ ਹੈ, ਅਹ ਕੀ ਇਸ ਤਰ੍ਹਾਂ ਦੀ ਘਟਨਾ ਹੈ ਜੀ, ਕੀ ਹੋਇਆ ਜੀ?
ਰਣਜੀਤ ਸਿੰਘ ਜੀ। ਇਹ ਜਦੋਂ ਸਵੇਰੇ ਮਤਲਬ ਲੇਡੀਜ਼ ਉੱਠ ਕੇ ਆਪਣਾ ਨਾ ਚਾਹ ਬਣਾਉਣ ਲੱਗੀ, ਮਤਲਬ ਉਦੋਂ ਜਦੋਂ Cylinder ਦਾ ਇਹਨੇ ਬਟਨ ਔਨ ਕੀਤਾ, ਉਦੋਂ ਕੋਈ ਬਲਾਸਟ ਹੋ ਗਿਆ। ਕੋਈ ਪਤਾ ਨਹੀਂ ਲੱਗਿਆ ਕਿਸ ਤਰ੍ਹਾਂ, ਕੋਈ ਸਮਝ ਨਹੀਂ ਆ ਰਹੀ ਵੀ ਕਿਸ ਤਰ੍ਹਾਂ ਬਲਾਸਟ ਹੋਇਆ ਉਹ।
ਹੂੰ
ਉਹ ਜਦੋਂ ਇਹਨਾਂ ਨੇ ਚਾਹ ਬਣਾਉਣ ਵਾਸਤੇ ਮਤਲਬ Cylinder ਔਨ ਕੀਤਾ, ਉਹਦੀ ਬਲਾਸਟ ਹੋਇਆ ਜੀ।
ਹੂੰ
ਬਲਾਸਟ ਹੋ ਕੇ ਉਹਦੀ ਜਿਹੜੀ ਰਸੋਈ ਦੀ ਕੰਧ ਤੀ, ਉਹ ਮਲਬਾ ਬਾਹਰ ਇਹ ਪਏ ਤੇ ਬੰਦੇ ਉਹ ਉਹਨਾਂ ਦੇ ਉੱਪਰ ਡਿੱਗ ਗਿਆ। ਇਹ ਲੇਡੀਜ਼ ਰਸੋਈ 'ਚ ਤੀ, ਇਹ ਰਸੋਈ 'ਚ ਉੱਥੇ ਦੱਬ ਲਈ ਥੱਲੇ ਮਤਲਬ, ਅਤੇ ਉਹ ਇੱਕ ਕੰਧ ਇਹਨਾਂ ਦੇ ਉੱਪਰ ਡਿੱਗੀ, ਬਾਕੀ ਉਹ ਉੱਪਰ ਵਾਲਾ ਤੀ ਜਿਹੜਾ ਖਾਣ ਉਹ ਚੱਕ ਕੇ ਪਰਾਂ ਮਾਰੇ ਜੀ ਇੱਟਾਂ ਮਤਲਬ।
ਹੂੰ ਹੂੰ ਅੱਛਾ, ਕਿੰਨੇ ਦੀ ਮੌਤ ਹੋਈ ਹੈ ਜੀ?
ਹਾਂਜੀ ਹਾਂ। ਇਹ ਇੱਕ ਇਹਨਾਂ 'ਚੋਂ ਇੱਕ ਸ਼ਖਸ ਦੀ ਮੌਤ ਹੋ ਗਈ, ਦੋ ਜ਼ਖਮੀ ਹੋ ਗਏ ਜੀ।
ਹੂੰ
ਇੱਕ ਲੇਡੀਜ਼ ਉਹ ਜ਼ਖਮੀ ਹੋ ਗਈ, ਇੱਕ ਉਹਨਾਂ ਦਾ ਬੇਟਾ ਜ਼ਖਮੀ ਹੋ ਗਿਆ।
ਪਰਿਵਾਰ ਦੇ ਹਾ- ਅਹ ਗੱਲ ਕੀਤੀ ਕਿੱਦਾਂ ਕਿੱਦਾਂ ਦੀ ਕੰਡੀਸ਼ਨ ਉਹਨਾਂ ਦੀ?
ਪਰਿਵਾਰ ਦੀ ਤਾਂ ਬਹੁਤ ਮਾੜੀ ਕੰਡੀਸ਼ਨ ਹੈ ਜੀ। ਜਿਹੜੀ ਗੱਲ ਹੈ, ਪਹਿਲਾਂ ਨਾ ਇਹਦਾ ਵਿਚਾਰੇ ਦਾ ਤਿੰਨ ਸਾਲ ਪਹਿਲਾਂ ਇੱਕ ਕਮਰਾ ਡਿੱਗ ਗਿਆ ਸੀਗਾ। ਅਸੀਂ ਡੀ ਸੀ ਸਾਹਿਬ ਨੂੰ ਬੇਨਤੀ ਵੀ ਕੀਤੀ ਤੀ ਅਤੇ ਅਰਜੀ ਲੈਟਰ ਵੀ ਭੇਜਿਆ ਸੀਗਾ ਵੀ ਇਹਦੀ ਕੋਈ ਮਦਦ ਕੀਤੀ ਜਾਵੇ ਪਰਿਵਾਰ ਦੀ, ਪਰ ਹਜੇ ਤੱਕ ਕੋਈ ਮਦਦ ਨਹੀਂ ਹੋਈ।
ਹੂੰ
ਉਸ ਤੋਂ ਬਾਅਦ ਇਸ ਦੀ ਬ੍ਰੇਨ ਦੀ ਇੱਕ ਨਾੜੀ ਫਟ ਗਈ ਸੀਗੀ, ਉਹ ਇੱਥੋਂ ਚੰਡੀਗੜ੍ਹ ਲੈ ਗਏ ਸੀ ਅਸੀਂ ਮੌਕੇ 'ਤੇ ਚੱਕ ਕੇ।
ਹੂੰ
ਚੰਡੀਗੜ੍ਹ ਜਾ ਕੇ ਉਹਦਾ ਸਿਰ ਦਾ ਆਪਰੇਸ਼ਨ ਹੋਇਆ, ਬਹੁਤ ਵੱਡਾ ਆਪਰੇਸ਼ਨ ਹੋਇਆ ਸੀਗਾ। ਉੱਥੋਂ ਮਤਲਬ ਪਰਮਾਤਮਾ ਨੇ ਸੁੱਖ ਰੱਖਤੀ, ਇਹ ਜਿਉਂਦਾ ਬਚ ਗਿਆ ਸੀਗਾ।
ਹੂੰ
ਅਤੇ ਹੁਣ ਉਹ ਹਜੇ ਮਤਲਬ ਕੋਈ ਇਹਦੀ ਸਮਝ ਨਹੀਂ ਆ ਰਹੀ ਤੀ ਇਹਨੂੰ ਕਿਸੇ ਦੀ ਕਿਸੇ ਨਾਲ ਕੀ ਗੱਲ ਕਰਨੀ ਹੈ, ਕਿਉਂਕਿ ਉਹ ਬ੍ਰੇਨ ਦੀ ਡਾਕਟਰ ਸਾਹਿਬ ਕਹਿੰਦੇ ਵੀ ਇਹ ਤਿੰਨ ਚਾਰ ਸਾਲ ਬਾਅਦ ਬ੍ਰੇਨ ਦਾ ਮਤਲਬ ਸਾਰਾ ਕੁਛ ਉਵੇਂ ਮੈਮਰੀ ਛਪੂਗੀ।
ਹੂੰ
ਮੈਮਰੀ ਉਹਨਾਂ ਨੇ ਸਾਫ਼ ਕਰਤੀ ਤੀ, ਹਜੇ ਉਹਨੂੰ ਕੁਛ ਨਹੀਂ ਸਮਝ ਆਉਂਦੀ ਤੀ ਮੈਂ ਕਰਨਾ ਕੀ ਕਰਨਾ ਕੀ ਨਹੀਂ ਕਰਨਾ।
ਹੂੰ
ਉਸ ਕਰਕੇ ਇਹੀ ਮਾੜਾ ਮੋਟਾ ਜੋ ਕੰਮਕਾਰ ਵਾਲਾ ਸੀ ਇਹੀ ਸੀਗਾ। ਬਹੁਤ ਨਾਜ਼ੁਕ ਹਾਲਤ ਹੈ ਘਰ ਦੀ, ਦੱਸ ਨਹੀਂ ਸਕਦੇ ਵੀ ਕਿੰਨੀ ਨਾਜ਼ੁਕ ਹਾਲਤ।
ਹੂੰ ਕਮਾਉਣ ਵਾਲਾ ਇਹੀ ਜੀ ਸੀ?
ਇਹੀ ਕਮਾਉਣ ਵਾਲਾ ਸੀਗਾ ਜੀ। ਹੁਣ ਜਿਹੜਾ ਮਕਾਨ ਥੋੜ੍ਹਾ ਬਹੁਤਾ ਰਹਿੰਦਾ ਸੀ ਉਹ ਬਲਾਸਟ ਦੇ ਨਾਲ ਖਤਮ ਹੋ ਗਿਆ, ਇਹਦਾ ਸਾਰਾ ਕੁਛ ਤਹਿਸ ਨਹਿਸ ਹੋ ਗਿਆ ਵਿਚਾਰੇ।
ਠੀਕ।
ਤੇ ਅਸੀਂ ਸਰਕਾਰ ਵੱਲੋਂ ਮਤਲਬ ਕਹਿੰਦੇ ਹਾਂ ਵੀ ਸਰਕਾਰ ਕੁਛ ਨਾ ਕੁਛ ਇਹਨਾਂ ਦੀ ਮਦਦ ਕਰੇ, ਜਿੰਨੀ ਕੁ ਹੋ ਸਕਦੀ ਉਨੀ ਮਦਦ ਕਰੇ। ਹੋਰ ਵੀ ਭੈਣ ਭਾਈ ਨੂੰ ਵੀ ਕਹਿੰਦੇ ਆਪਾਂ ਵੀ ਮਤਲਬ ਇਸ ਤਰ੍ਹਾਂ ਦਾ ਜਿਹੜਾ ਪਰਿਵਾਰ ਚੱਲਦਾ ਚੱਲਦਾ ਘਰੇ ਰੋਟੀ ਟੁੱਕ ਖਾਂਦਾ ਖਾਂਦਾ ਪਰਿਵਾਰ ਬਰਬਾਦ ਹੋ ਗਿਆ, ਅਸੀਂ ਕਹਿੰਦੇ ਹਾਂ ਵੀ ਹਰੇਕ ਬੰਦੇ ਦੀ ਇਹ ਹੋਣੀ ਚਾਹੀਦੀ ਹੈ ਵੀ ਇਹਨਾਂ ਦੀ ਮਦਦ ਕਰੇ, ਜਿੰਨੀ ਵੀ ਹੋ ਸਕਦੀ ਉਨੀ ਮਦਦ।